ਮੁੜ ਕੇ 30 ਤੇ ਵੀ ਮੈਂ ਫੋਨ ਕੀਤਾ, 31 ਤੇ ਵੀ ਕੀਤਾ, 1 ਤੇ ਵੀ ਕੀਤਾ, 2 ਤੇ ਵੀ ਕੀਤਾ, ਤੀਜੇ ਤੇ ਮੁੱਕ ਗਿਆ ਤਰੀਕ ਤੇ ਸ਼ਾਮਾਂ ਨੂੰ। ਮੈਂ ਅਟੈਕ ਆਂਦੇ ਸਿਰ ਦਾ ਹੋ ਗਿਆ, ਮੈਨੂੰ ਦੱਸਿਆ ਨਹੀਂ ਇਹਨਾਂ ਨੇ, ਉਦਣ ਦਾ ਹੀ ਅਟੈਕ ਹੋ ਗਿਆ 3 ਤਰੀਕ ਦਾ ਹੀ। ਮੈਂ ਕੀ ਕਰ ਸਕਦੀ ਹੁਣ, ਬੱਚਿਆਂ ਨੂੰ ਕਿੱਦਾਂ ਪੜ੍ਹਾਊਂ?
ਭੈਣ ਜੀ, ਕਿੰਨੇ ਬੱਚੇ ਉਹਨਾਂ ਦੇ?
ਮੇਰੇ ਬੱਚੇ ਦੇ ਤਿੰਨ ਵਾ, ਦੋ ਬੇਟੀਆਂ ਇੱਕ ਬੇਟਾ। ਬੇਟੀ ਦਾ ਹੁਣ ਸ਼ਾਦੀ ਕੀਤੀ ਹੈ ਜੇ, ਉਹ ਵੀ 10 ਲੱਖ ਸਿਰ ਚੜਿਆ। ਬੇਟਾ ਇੱਕ ਪੜ੍ਹਦਾ, ਫੋਰਥ ਕਲਾਸ ਚ ਪੜ੍ਹਦਾ ਵਾ। ਬੇਟੀ ਪੜ੍ਹਦੀ ਛੋਟੀ ਆ, 17 ਸਾਲਾਂ ਦੀ ਆ, ਇਹ 11ਵੀਂ ਚ ਕਲਾਸ ਚ ਪੜ੍ਹਦੀ ਆ। ਮੈਂ ਹੁਣ ਮੰਗਤੀ ਹੋ ਗਈ। ਮੈਨੂੰ ਨਾ ਜਾਂਦਾ ਮੇਰਾ ਸਰਦਾਰ ਜੀ, ਮੈਂ ਮੰਗਣਾ ਹੀ ਨਹੀਂ ਚਾਹੁੰਦੀ ਕਿਸੇ ਕੋਲੋਂ। ਮੈਂ ਹੁਣ ਮੇਰੀਆਂ ਝੋਲੀਆਂ ਅੱਡੀਆਂ ਗਈਆਂ। ਮੈਂ ਤਰਲੇ ਲੈਣ ਡਈ, ਮੈਂ ਰਾਤ ਵੀ 2 ਵਜੇ ਉੱਠ ਉੱਠ ਕੇ ਬਹਿ ਬਹਿ ਕੇ ਵੇਖਦੀ ਆ ਬਾਹਰ ਨੂੰ। ਮੇਰੀ ਛੇਤੀ ਛੇਤੀ ਆ ਜੇ, ਮੈਨੂੰ ਦੰਦਲਾਂ ਪੈਂਦੀਆਂ, ਮੇਰੇ ਹੱਥ ਮਰੋੜੇ ਜਾਂਦੇ।
10 ਦਿਨ ਪਹਿਲਾਂ ਦੁਬਈ ਗਏ 45 ਸਾਲਾ ਪਰਮਜੀਤ ਸਿੰਘ ਦੀ ਮੌਤ ਦੀ ਖਬਰ ਸੁਣਦੇ ਸਾਰ ਹੀ ਪਰਿਵਾਰ ਦੇ ਵਿੱਚ ਮਾਹੌਲ ਗਮਗੀਨ ਹੋ ਗਿਆ। ਦੱਸਦੀ ਕਿ gurdaspur ਪਿੰਡ ਦੇ ਸਿੰਘਪੁਰਾ ਦੀ 45 ਸਾਲਾ ਪਰਮਜੀਤ ਸਿੰਘ ਦੀ ਦੁਬਈ ਦੇ ਵਿੱਚ ਦੱਸਿਆ ਜਾ ਰਿਹਾ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਜਿਵੇਂ ਹੀ ਇਹ ਖਬਰ ਪਰਿਵਾਰ ਨੂੰ ਮਿਲਦੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਰੋਂਦੇ ਹੋਏ ਪਰਿਵਾਰ ਨੇ ਦੱਸਿਆ ਕਿ 10 ਦਿਨ ਪਹਿਲਾਂ ਹੀ ਪਰਮਜੀਤ ਸਿੰਘ ਆਪਣੀ ਵੱਡੀ ਧੀ ਦਾ ਵਿਆਹ ਕਰਕੇ ਦੁਬਈ ਗਿਆ ਸੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਰਮਜੀਤ ਸਿੰਘ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਪੀੜਤ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਵੀ ਲਗਾਈ ਹੈ।
ਹਾਂਜੀ ਭੈਣ ਜੀ, ਦੱਸੋ, ਬੜੀ ਮੰਦਭਾਗੀ ਖਬਰ ਵਾਪਰੀ ਆ, ਪਿੰਡ ਸਿੰਘਪੁਰਾ ਦੇ ਇੱਕ ਨੌਜਵਾਨ ਦੀ ਡੈਥ ਹੋ ਗਈ ਆ। ਤੁਹਾਡੇ ਕੀ ਲੱਗਦਾ ਸੀ ਤੇ ਕਿੱਦਾਂ ਤੁਹਾਨੂੰ ਪਤਾ ਲੱਗਾ ਜੀ?
ਪਰਮਜੀਤ ਸਿੰਘ ਉਹਨਾਂ ਦਾ ਨਾਂ ਸੀ, ਪਰਮਜੀਤ ਸਿੰਘ ਉਹਦਾ ਨਾਂ ਸੀ। 29 ਤਰੀਕ ਤੇ ਮੈਂ ਘਲਾਇਆ, ਬੜਾ ਖੁਸ਼ ਹੋ ਕੇ ਗਿਆ ਵਾ ਘਰੋਂ। ਮੁੜ ਕੇ 30 ਤੇ ਵੀ ਮੈਂ ਫੋਨ ਕੀਤਾ, 31 ਤੇ ਵੀ ਕੀਤਾ, 1 ਤੇ ਵੀ ਕੀਤਾ, 2 ਤੇ ਵੀ ਕੀਤਾ, ਤੀਜੇ ਤੇ ਮੁੱਕ ਗਿਆ ਤਰੀਕ ਤੇ ਸ਼ਾਮਾਂ ਨੂੰ। ਮੈਂ ਅਟੈਕ ਆਂਦੇ ਸਿਰ ਦਾ ਹੋ ਗਿਆ, ਮੈਨੂੰ ਦੱਸਿਆ ਨਹੀਂ ਇਹਨਾਂ ਨੇ, ਉਦਣ ਦਾ ਹੀ ਅਟੈਕ ਹੋ ਗਿਆ 3 ਤਰੀਕ ਦਾ ਹੀ। ਮੈਂ ਬਹੁਤ ਗਰੀਬਣੀ ਹੋ ਗਈ, ਮੈਂ ਨਾ ਗਰੀਬ ਮਾਰ ਬੜੀ ਹੋ ਗਈ।
ਮੈਂ ਕੀ ਕਰ ਸਕਦੀ ਹੁਣ, ਬੱਚਿਆਂ ਨੂੰ ਕਿੱਦਾਂ ਪੜ੍ਹਾਊਂ?
ਭੈਣ ਜੀ, ਕਿੰਨੇ ਬੱਚੇ ਉਹਨਾਂ ਦੇ?
ਮੇਰੇ ਬੱਚੇ ਦੇ ਤਿੰਨ ਵਾ, ਦੋ ਬੇਟੀਆਂ, ਇੱਕ ਬੇਟਾ। ਬੇਟੀ ਦਾ ਹੁਣ ਸ਼ਾਦੀ ਕੀਤੀ ਹੈ ਜੇ, ਉਹ ਵੀ 10 ਲੱਖ ਸਿਰ ਚੜਿਆ। ਅਜੇ ਤੇ 10 ਦਿਨ ਵੀ ਨਹੀਂ ਹੋਏ ਗਏ ਨੂੰ। ਮੇਰੇ ਕਿੰਨੇ ਲਾਉਣੇ ਆ ਉਹ ਵੀ ਪੈਸੇ।
ਬੱਚੇ ਪੜ੍ਹਦੇ?
ਬੇਟਾ ਇੱਕ ਪੜ੍ਹਦਾ, ਫੋਰਥ ਕਲਾਸ ਚ ਪੜ੍ਹਦਾ ਵਾ। ਬੇਟੀ ਪੜ੍ਹਦੀ, ਛੋਟੀ ਆ, 17 ਸਾਲਾਂ ਦੀ ਆ, ਇਹ 11ਵੀਂ ਚ ਕਲਾਸ ਚ ਪੜ੍ਹਦੀ ਆ।
ਕੀ ਮੰਗ ਕਰਦੇ ਸਰਕਾਰ ਕੋਲੋਂ, ਕੀ ਮੰਗ ਕਰਦੇ?
ਹਾਂ। ਸਰਕਾਰ ਨੂੰ ਆਪ ਹੀ ਚਾਹੀਦਾ, ਵੇਖੋ ਮੇਰੀਆਂ ਟਾਕੀ ਹੋਈਆਂ ਵਾ। ਸਰਕਾਰ ਨੂੰ ਸਮਝਣਾ ਚਾਹੀਦਾ, ਮੇਰਾ ਕੋਈ ਹੱਲ ਬੱਚਿਆਂ ਦਾ ਕਰੇ ਹੁਣ। ਮੈਂ ਤੇ ਗਰੀਬ ਮਾੜੀ ਹੋ ਗਈ ਆ। ਮੇਰਾ ਸਰਦਾਰ ਜੀ ਜਿੰਦਾ ਰਵੇ, ਮੈਂ ਸਰਕਾਰ ਕੋ ਕੁਛ ਨਹੀਂ ਮੰਗ ਸਕਦੀ, ਹੁਣ ਮੈਨੂੰ ਮੰਗਣਾ ਪੈਣਾ। ਮੈਂ ਹੁਣ ਮੰਗਤੀ ਹੋ ਗਈ। ਮੈਨੂੰ ਨਾ ਜਾਂਦਾ ਮੇਰਾ ਸਰਦਾਰ ਜੀ, ਮੈਂ ਮੰਗਣਾ ਹੀ ਨਹੀਂ ਚਾਹੁੰਦੀ ਕਿਸੇ ਕੋ। ਮੈਂ ਹੁਣ ਮੇਰੀਆਂ ਝੋਲੀਆਂ ਅੱਡੀਆਂ ਗਈਆਂ। ਮੈਂ ਬਹੁਤ ਗਰੀਬਣੀ ਹੋ ਗਈ, ਮੇਰੀ ਗਰੀਬਣੀ ਮਾਰ ਹੋ ਗਈ, ਮੇਰਾ ਕੋਈ ਨਹੀਂ ਗਾ ਹੁਣ ਸਹਾਰਾ ਰਹਿ ਗਿਆ। ਮੇਰੇ ਪੇਕੇ ਵੀ ਬੜੇ ਮਾੜੇ, ਉਹਨਾਂ ਦੇ ਤੇ ਅੱਗੇ ਲੱਕ ਤੋੜ ਕੇ ਅੱਗੇ ਸੁੱਟ ਗਿਆ।
ਬੁੱਢਾ ਪਿਓ ਆ, ਬੁੱਢੀ ਮਾਂ ਵਾ, ਉਹਨਾਂ ਕੀ ਕਰਨਾ?
ਮੈਂ ਇਹ
ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਕਿ ਉਹਨਾਂ ਦੀ ਜਿਹੜੀ ਲਾਸ਼ ਹੈਗੀ ਆ ਤੇ ਮਤਲਬ ਕਿ
ਮੈਨੂੰ ਛੇਤੀ ਤੋਂ ਛੇਤੀ ਪਹੁੰਚਾਈ ਜਾਵੇ। ਮੈਂ ਤਰਲੇ ਲੈਣ ਡਈ ਆਂ ਆਪਣੇ ਪਤੀ ਪਰਮੇਸ਼ਰ ਕੋਲੋਂ, ਮੈਨੂੰ ਛੇਤੀ ਛੇਤੀ ਮੇਰੀ ਲਾਸ਼ ਪਹੁੰਚ ਜੇ ਮੇਰੇ ਘਰ। ਮੈਂ ਤਰਲੇ ਲੈਣ ਡਈ, ਮੈਂ ਰਾਤ ਵੀ 2-2 ਵਜੇ ਉੱਠ ਉੱਠ ਕੇ ਬਹਿ ਬਹਿ ਕੇ ਵੇਖਦੀ ਆਂ ਬਾਹਰ ਨੂੰ। ਮੇਰੀ ਛੇਤੀ ਛੇਤੀ ਆ ਜੇ, ਮੈਨੂੰ ਦੰਦਲਾਂ ਪੈਂਦੀਆਂ, ਮੇਰੇ ਹੱਥ ਮਰੋੜੇ ਜਾਂਦੇ। ਮੈਂ ਖੁਸ ਖੁਸ ਕੱਲਿਆ ਖੇਰੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਜੀ, ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਸੀ, ਉਹ ਬੱਚਾ ਰਹਿੰਦਾ ਸੀ ਜੀ dubai 'ਚ। ਬੱਚੇ ਦੀ dubai 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਉਹ ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ, ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ, ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤੇ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, NRI ਵੀਰਾਂ ਕੋਲ ਮਦਦ ਕਰਨੇ ਆ, ਮੰਗਨੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਆਪਣੇ ਪੰਜਾਬ ਵਿੱਚ ਬੜੇ ਬੜੇ ਦਾਨੀ ਨੇ, ਅਸੀਂ ਉਹਨਾਂ ਅਗਾੜੀ ਵੀ ਅਰਦਾਸ ਬੇਨਤੀ ਕਰਨੇ ਆ ਵੀ ਭਰਾ, ਇਹ ਗਰੀਬਣੀ ਦੀ ਮਦਦ ਕੀਤੀ ਜਾਵੇ।
ਜਗਰੂਪ ਕੋ ਮੈਂ ਬੇਨਤੀ ਕਰਨਾ, ਜਗਰੂਪ ਭਾਜੀ, ਇਹ ਬਹੁਤ ਗਰੀਬ ਪਰਿਵਾਰ ਆ, ਤੁਸੀਂ ਵੱਧ ਤੋਂ ਵੱਧ ਮਦਦ ਕਰਿਓ।
ਦੱਸਦੀ ਕਿ ਹੁਣ ਪਰਿਵਾਰ ਨੇ ਸਰਕਾਰ ਤੋਂ ਮਦਦ ਮੰਗੀ ਹੈ ਕਿ ਪਰਮਜੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੇ ਵਿੱਚ ਜਲਦ ਤੋਂ ਜਲਦ ਉਹਨਾਂ ਦੀ ਮਦਦ ਕੀਤੀ ਜਾਵੇ। gurdaspur ਤੋਂ ਰੋਹਿਤ ਗੁਪਤਾ, punjabi lok channel.